ਜਿਹਦੇ ਨਾਲ ਸਾਨੂੰ ਦਿੱਕਤਾਂ ਕੀ ਆਉਂਦੀਆਂ ਨੇ, ਸਾਡੀ ਜਿਹੜੀ ਬੱਤਰ ਹੈ ਉਹ ਖੁਸ਼ਕ ਹੋ ਜਾਂਦੀ ਹੈ। ਪਿਛਲੇ ਸਮੇਂ 'ਚ ਅਸੀਂ ਦੇਖਿਆ ਹੈ ਖੁਸ਼ਕ ਬੱਤਰ ਕਾਰਨ ਬਹੁਤ ਦੈੜੀਆਂ ਪੈ ਗਈਆਂ। ਹੁਣ ਦਵਾਈਆਂ ਐਸੀਆਂ ਆ ਗਈਆਂ ਭਰਾਵੋ, ਜਿਹੜੀਆਂ ਦਵਾਈਆਂ ਅਸੀਂ ਕਣਕ ਬੀਜ ਕੇ ਉੱਪਰ ਛਿੜਕ ਦਿੰਦੇ ਆ, ਜੇ ਕੋਈ ਦੈੜੀ ਨਾ ਜੰਮੇ, ਜੇ ਕਣਕ ਦਾ ਛਿੱਟਾ ਮਾਰਦੇ ਆ, ਕਣਕ ਉੱਤੇ ਜਰਮੀਨੇਸ਼ਨ ਨਹੀਂ ਕਰਦੀ, ਜੰਮਦੀ ਨਹੀਂ ਹੈਗੀ, ਕਿਉਂਕਿ ਉਹਦੇ ਉੱਪਰ ਪਹਿਲਾਂ ਦਵਾਈ ਇਹੀ ਛਿੜਕੀ ਹੋਈ ਹੁੰਦੀ ਹੈ। ਜੇਕਰ ਅਸੀਂ ਸਰਕਾਰ ਦੀ ਮੰਨ ਕੇ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਸਫੇਦ ਫੂਸ ਹੈਪੀ ਸੀਡਰਾਂ ਦੇ ਨਾਲ ਐਵੇਂ ਬੀਜ ਦਿੰਦੇ ਆ, ਤਾਂ ਉਹਦੇ ਵੱਡੀ ਪੱਧਰ ਤੇ ਜਿਹੜੀ ਸੁੰਡੀ ਹੈ ਉਹ ਪੈ ਜਾਂਦੀ ਹੈ। ਜਿਹੜੀ ਸੁੰਡੀ ਮੰਨ ਲਓ ਕਣਕਾਂ ਦੇ ਕਿੱਲਿਆਂ ਦੇ ਕਿੱਲੇ ਤਬਾਹ ਕਰ ਦਿੰਦੀ ਹੈ। ਪਿੱਛੇ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੋਈ, ਡੀਸੀ ਸਾਹਿਬ ਅਸੀਂ ਦੋ ਤਿੰਨ ਕਿੱਲਿਆਂ ਦੀਆਂ ਮੂਵੀਆਂ ਬਣਾ ਕੇ ਡੀਸੀ ਸਾਹਿਬ ਨੂੰ ਭੇਜੀਆਂ, ਬਕਾਇਦਾ ਕਾਊਂਟਰ ਤੇ ਬੈਠ ਕੇ ਉਹਦੇ ਨਾਲ ਗੱਲ ਵੀ ਕਰੀ। ਉਹ ਕਹਿੰਦੇ ਵੀ ਸਾਨੂੰ ਦਿਖਾਇਓ ਵੀ ਇਸ ਤਰ੍ਹਾਂ ਦੀ ਵੀ ਗੱਲਬਾਤ ਹੁੰਦੀ ਹੈ। ਉਹ ਕਹਿ ਲਈਏ ਵੀ ਐਤਕੀ ਜਿਹੜੀਆਂ ਸੱਠੀਆਂ ਵਗੈਰਾ ਪਹਿਲਾਂ ਵਾਲੀਆਂ ਜੀਰੀਆਂ ਵੱਢੀਆਂ ਨੇ, ਉਦੋਂ ਡੀਸੀ ਸਾਹਿਬ ਨੇ ਆਪ ਦੌਰਾ ਪਿੰਡਾਂ ਦੇ ਵਿੱਚ ਕਰਿਆ। ਜਦੋਂ ਮੀਟਿੰਗਾਂ ਦੇ ਵਿੱਚ ਬੈਠਦੇ ਆ, ਅਫਸਰ ਸਾਰੇ ਇਹ ਗੱਲ ਨੂੰ ਮੰਨਦੇ ਨੇ ਵੀ ਗੱਲ ਠੀਕ ਹੈ, ਤੁਸੀਂ ਜਾਇਜ਼ ਹੋ, ਪਰ ਭਰਾਵੋ ਉਹਨਾਂ ਨੇ ਮੰਨਣੀ ਸਰਕਾਰ ਦੀ ਹੁੰਦੀ ਹੈ, ਚਾਹੇ ਸਹੀ ਹੈ ਚਾਹੇ ਗਲਤ ਹੈ। ਮੀਟਿੰਗਾਂ ਦੇ ਵਿੱਚ ਬੈਠੇ ਇਹ ਵੀ ਗੱਲਾਂ ਕਹੀਆਂ ਨੇ ਵੀ ਮੈਡਮ ਸਾਹਿਬ, ਜਿਹੜੀਆਂ ਲਾਈਨਾਂ ਹੁੰਦੀਆਂ ਨੇ ਪਰਾਲੀ ਦੀਆਂ, ਜੇ ਅਸੀਂ ਉਹਨੂੰ ਟਾਈਮ ਸਿਰ ਅੱਗ ਲਾਉਣੇ ਆ ਦੁਪਹਿਰੇ 'ਚ, ਤਾਂ ਜਿਹੜਾ ਧੂੰਆਂ ਬਹੁਤ ਘੱਟ ਹੁੰਦਾ ਹੈ, ਫੂਸ ਮੱਚ ਜਾਂਦਾ ਹੈ ਤੇ ਕਰਚਿਆਂ ਦੇ ਵਿੱਚ ਕਣਕ ਬੀਜਣੀ ਬਹੁਤ ਸੌਖੀ ਹੋ ਜਾਂਦੀ ਹੈ। ਇਹ ਗੱਲ ਤੇ ਹੱਥ ਬੰਨ੍ਹ ਕੇ ਖੜ ਗਈ ਵੀ ਸਾਡੇ ਤੇ ਵੀ ਸਰਕਾਰ ਦਾ ਪ੍ਰੈਸ਼ਰ ਹੈ ਜੀ, ਚਾਰ ਵਜੇ ਤੋਂ ਬਾਅਦ ਅੱਗ ਲਾ ਲਿਓ। ਹੁਣ ਭਰਾਵੋ ਅਸੀਂ ਉਦੋਂ ਵੀ ਕਹਿੰਦੇ ਰਹੇ ਵੀ ਭਰਾਵੋ ਚਾਰ ਵਜੇ ਨਹੀਂ, ਜੇ ਜਿਹੜਾ ਕਿਸਾਨ ਹੈ, ਅਸੀਂ ਅੱਗ ਲਾਉਣ ਨੂੰ ਨਹੀਂ ਕਹਿੰਦੇ ਭਰਾਵੋ ਵੀ ਅੱਗ ਲਾਓ, ਪਰ ਜੇ ਸਾਡੇ ਕੋਲੇ ਕੋਈ ਬੇਲਰ ਨਹੀਂ ਟਾਈਮ ਤੇ ਆਉਂਦਾ, ਕੋਈ ਹੋਰ ਸਿਸਟਮ ਪ੍ਰਬੰਧ ਨਹੀਂ ਬਣਦਾ ਹੈਗਾ, ਸਾਡੀ ਬੱਤਰ ਖੁਸ਼ਕ ਹੁੰਦੀ ਹੈ, ਕੋਈ ਸਾਨੂੰ ਹੋਰ ਨੁਕਸਾਨ ਹੁੰਦਾ ਹੈ, ਉਹਨਾਂ ਹਾਲਤਾਂ ਦੇ ਵਿੱਚ ਜੇ ਸਾਨੂੰ ਅੱਗ ਲਾਉਣੀ ਪੈਂਦੀ ਹੈ ਤਾਂ ਸਾਡਾ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ। ਹੁਣ ਤੱਕ ਆਪਾਂ ਇੱਥੋਂ ਦੇ ਸਿਸਟਮ ਨੂੰ, ਪ੍ਰਬੰਧ ਨੂੰ ਇਹ ਕਹਿੰਦੇ ਰਹੇ ਹਾਂ, ਜਿੰਨੀ ਕੁ ਆਪਾਂ ਮੰਨੀ ਆ ਭਰਾਵੋ ਉਹਨਾਂ ਦੀ, ਉਹਦੇ ਵਿੱਚੋਂ ਮੋੜਵੇਂ ਰੂਪ ਦੇ ਵਿੱਚ ਇਹ ਗੱਲ ਨਿਕਲ ਕੇ ਆਈ ਹੈ ਵੀ ਉਹ ਵਾਤਾਵਰਨ ਦੇ ਕੋਈ ਪ੍ਰੇਮੀ ਨਹੀਂ ਹੈਗੇ। ਕਿਉਂਕਿ ਚਾਰ ਵਜੇ ਤੋਂ ਬਾਅਦ ਅੱਗ ਲਾਉਂਦੇ ਆ, ਸੇਗੜ ਪੈਣ ਲੱਗ ਜਾਂਦੀ ਹੈ ਭਰਾਵੋ, ਤਰੇਲ ਪੈਣ ਲੱਗ ਜਾਂਦੀ ਹੈ, ਜਿਹਦੇ ਨਾਲ ਧੂੰਆਂ ਵੱਧ ਮੰਨ ਲਓ ਵੱਧ ਹੁੰਦਾ।
ਹੁਣ ਅਸੀਂ ਵੀ ਭਰਾਵੋ ਵਾਤਾਵਰਨ ਪ੍ਰੇਮੀ ਆ ਕਹਿ ਦਈਏ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਪੰਜਾਬ ਦਾ ਵਾਤਾਵਰਨ ਦੂਸ਼ਿਤ ਹੋਵੇ, ਅਸੀਂ ਵੀ ਬਚਾਉਣਾ ਚਾਹੁੰਦੇ ਹਾਂ ਵਾਤਾਵਰਨ। ਇੱਕ ਪਾਸੇ ਇਹ ਸਰਕਾਰਾਂ ਨੇ ਅੱਜ ਦੌਣ ਪਿੰਡ ਦੇ ਵਿੱਚ, ਪਟਿਆਲੇ ਦੇ ਨਾਲ ਲੱਗਵਾਂ ਪਿੰਡ ਹੈ ਦੌਣ, ਉੱਥੇ ਇੱਕ ਮੋਰਚਾ ਲੱਗ ਰਿਹਾ ਕਿਸਾਨ ਭਰਾਵਾਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ ਇਕੱਠੇ ਹੋ। ਇੱਕ ਫੈਕਟਰੀ ਹੈ ਜਿੱਥੇ ਜਾਪਾਨ ਦੇ ਵਿੱਚੋਂ, ਅਮਰੀਕਾ ਦੇ ਵਿੱਚੋਂ ਟਾਇਰ ਆਉਂਦੇ ਨੇ ਬੰਦਰਗਾਹਾਂ ਦੇ ਰਾਹੀਂ। ਉਹ ਟਾਇਰਾਂ ਨੂੰ ਫੂਕ ਕੇ ਉਹਦੇ ਵਿੱਚੋਂ ਤੇਲ ਵਗੈਰਾ ਜਾਂ ਕੁਝ ਉਹੀ ਜਿਹੀਆਂ ਚੀਜ਼ਾਂ ਕੱਢੀਆਂ ਜਾਂਦੀਆਂ ਨੇ। ਉਹਦਾ ਜਿਹੜਾ ਧੂੰਆਂ ਹੈ ਉਹ ਸਾਡੇ ਦੇਸ਼ ਨੂੰ ਮਿਲਦਾ, ਹੋਰ ਉਹਦਾ ਕੋਈ ਫਾਇਦਾ ਨਹੀਂ ਸਾਨੂੰ ਮਿਲਦਾ ਹੈਗਾ। ਜੇ ਕਹਿ ਲਈਏ ਵੀ ਸਾਡੇ ਜਿਹੜੇ ਨੌਜਵਾਨ ਨੇ ਉਹਨੂੰ ਰੁਜ਼ਗਾਰ ਵੀ ਏਡੀ ਵੱਡੀ ਪੱਧਰ ਤੇ ਨਹੀਂ ਉਹ ਫੈਕਟਰੀ ਦੇ ਵਿੱਚ ਮਿਲਦਾ ਹੈਗਾ। ਲੋਕਾਂ ਨੇ ਉੱਥੇ ਮੋਰਚਾ ਲਾਇਆ ਹੋਇਆ, ਸਰਕਾਰ ਉਹ ਫੈਕਟਰੀਆਂ ਦੀ ਪਿੱਠ ਤੇ ਖੜੀ ਹੈ। ਇਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਮੋਰਚਾ ਚੱਲੀ ਜਾਂਦਾ ਹੈ, ਉੱਥੇ ਵੀ ਟਾਇਰਾਂ ਨੂੰ ਜਲਾ ਕੇ, ਮੰਨ ਲਓ ਜੇ ਆਪਾਂ ਟਾਇਰ ਜਲਾਉਣਾ, ਇਹਦੇ ਵਿੱਚੋਂ ਕੋਟਾ ਆਕਸਾਈਡ ਦੀ ਗੈਸ ਨਿਕਲਦੀ ਹੈ, ਜਿਹੜੇ ਸਾਡੇ ਸਰੀਰ ਦੇ ਹੀਮੋਗਲੋਬਿਨ ਦੇ ਨਾਲ ਮਿਲ ਕੇ ਸਾਡੇ ਸਰੀਰ ਦਾ ਜਿਹੜਾ ਨੁਕਸਾਨ ਹੈ, ਮੌਤ ਹੋਣ ਤੱਕ ਸਾਨੂੰ ਲੈ ਜਾਂਦੀ ਹੈ। ਪਿਛਲੇ ਦਿਨੀ ਗ੍ਰੀਨ ਟ੍ਰਿਬਿਊਨਲ ਦੇ ਜਿਹੜੇ ਵੱਡੇ ਚੇਅਰਮੈਨ ਨੇ ਸੁਧੀਰ ਅਗਰਵਾਲ, ਉਹਨੇ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਵੀਡੀਓ ਬੋਲ ਕੇ ਪਾਈ ਹੋਈ ਹੈ ਤੇ ਅਖਬਾਰਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਖਬਰਾਂ ਲੱਗੀਆਂ ਹੋਈਆਂ ਨੇ। ਉਹ ਕਹਿੰਦਾ ਵੀ ਪਹਿਲਾਂ ਮੈਂ ਨਹੀਂ ਕਦੇ ਸੁਣਿਆ ਵੀ ਪਰਾਲੀ ਤੋਂ ਵੀ ਪ੍ਰਦੂਸ਼ਣ ਹੁੰਦਾ। ਕਹਿੰਦਾ ਆਹ ਕਹਿੰਦਾ ਪੰਜ ਚਾਰ ਸਾਲਾਂ ਤੋਂ ਸਰਕਾਰਾਂ ਰੌਲਾ ਪਾਉਣ ਲੱਗੀਆਂ ਵੀ ਪਰਾਲੀ ਤੋਂ ਵੀ ਪ੍ਰਦੂਸ਼ਣ ਹੁੰਦਾ। ਹੁਣ ਜਦੋਂ ਅਸੀਂ ਮੰਨ ਲਓ ਇਹਦੀ ਜਾਂਚ ਪੜਤਾਲ ਕਰੀਏ ਵੀ ਇੰਨਾ ਪ੍ਰਦੂਸ਼ਣ ਪਰਾਲੀ ਤੋਂ ਨਹੀਂ ਹੁੰਦਾ ਜਿੰਨਾ ਪ੍ਰਦੂਸ਼ਣ ਇੱਥੋਂ ਦੀਆਂ ਫੈਕਟਰੀਆਂ ਤੋਂ, ਇੱਥੋਂ ਦੇ ਵਹੀਕਲਾਂ ਤੋਂ। ਇਹ ਜਿਹੜੇ ਸਾਡੇ ਪੰਜਾਬ ਸਰਕਾਰ ਦੇ ਅੰਕੜੇ ਨੇ ਭਰਾਵੋ, ਉਹ ਜੇ ਸੌ ਪਰਸੈਂਟ ਵਾਤਾਵਰਨ ਦੂਸ਼ਿਤ ਹੁੰਦਾ ਹੈ ਤਾਂ ਉਹਦੇ ਵਿੱਚ ਪਚਵੰਜਾ ਪਰਸੈਂਟ ਤੋਂ ਲੈ ਕੇ ਸੱਠ ਪਰਸੈਂਟ ਤੱਕ ਵਾਤਾਵਰਨ ਦੂਸ਼ਿਤ ਇੱਥੋਂ ਦੀਆਂ ਫੈਕਟਰੀਆਂ ਕਰ ਰਹੀਆਂ ਨੇ। ਤੀਹ ਪਰਸੈਂਟ ਤੋਂ ਲੈ ਕੇ ਛੱਤੀ ਪਰਸੈਂਟ ਤੱਕ ਵਾਤਾਵਰਨ ਦੂਸ਼ਿਤ ਇੱਥੋਂ ਦੇ ਜਿਹੜੇ ਵਹੀਕਲ ਨੇ, ਗੱਡੀਆਂ, ਕਾਰਾਂ, ਮੋਟਰਾਂ, ਇਹ ਕਰ ਰਹੀਆਂ ਨੇ, ਤੇ ਚਾਰ ਪਰਸੈਂਟ ਤੋਂ ਲੈ ਕੇ ਛੇ ਪਰਸੈਂਟ ਦੇ ਲਗਭਗ ਸਾਡੇ ਚੁੱਲ੍ਹੇ ਜਾਂ ਸ਼ਹਿਰਾਂ ਦੇ ਵਿੱਚ ਕੋਈ ਰਸ ਕੱਢਣ ਵਾਲੀ ਰੇਹੜੀ, ਜਿਹੜੇ ਇਹ ਮਾੜੇ ਮੋਟੇ ਇਹ ਚੱਲਦੇ ਨੇ, ਚਾਰ ਪਰਸੈਂਟ ਵਾਤਾਵਰਨ ਇਹ ਦੂਸ਼ਿਤ ਕਰ ਰਹੇ ਨੇ। ਸਰਕਾਰੀ ਅੰਕੜੇ ਮੁਤਾਬਕ ਕਿਸਾਨ ਸਾਲ ਦੇ ਵਿੱਚ ਇੱਕ ਮਹੀਨਾ ਅੱਠ ਪਰਸੈਂਟ ਵਾਤਾਵਰਨ ਦੂਸ਼ਿਤ ਕਰਦਾ, ਕੁੱਲ ਅੱਠ ਪਰਸੈਂਟ।
ਦੂਜੀ ਦੁਕਾਨ 'ਚ ਵਗ ਜਾ, ਉੱਥੇ ਦੂਜੀ ਦੁਕਾਨ 'ਚ ਵਗ
ਹੁਣ ਦੋ ਹਜ਼ਾਰ ਬਾਈ ਦੀ ਵਕੀਲਾਂ ਦੀ ਇੱਕ ਆਪਦੀ ਰਿਪੋਰਟ ਹੈ। ਉਹ ਵਕੀਲ ਕਹਿੰਦੇ ਵੀ ਕਿਸਾਨ ਜਿੰਨਾ ਕੁ ਮੰਨ ਲਓ ਸਰਕਾਰ ਕਿਸਾਨ ਸਾਡੇ ਪਿੱਛੇ ਹਟੇ ਨੇ, ਕੁੱਲ ਪੰਜ ਪਰਸੈਂਟ ਵਾਤਾਵਰਨ ਨੂੰ ਦੂਸ਼ਿਤ ਕਰ ਰਹੇ ਨੇ। ਪੰਜ ਪਰਸੈਂਟ ਪੰਜ ਪਰਸੈਂਟ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲੇ ਕਿਸਾਨ ਦੇ ਸਿਰ ਪਰਚੇ ਮੜ੍ਹੇ ਜਾ ਰਹੇ ਨੇ। ਜਿਹੜੀਆਂ ਫੈਕਟਰੀਆਂ ਲਗਾਤਾਰ ਵਾਤਾਵਰਨ ਨੂੰ ਦੂਸ਼ਿਤ ਕਰ ਰਹੀਆਂ ਨੇ, ਉਹਨਾਂ ਦੀ ਪਿੱਠ ਤੇ ਖੜੀ ਹੈ ਸਰਕਾਰ, ਉਹਨਾਂ ਦੇ ਨਾਲ ਖੜੀ ਹੈ। ਫਿਰ ਇੱਕ ਗ੍ਰੀਨ ਟ੍ਰਿਬਿਊਨਲ ਇਹਦਾ ਜਿਹੜਾ ਬੈਚ ਬਣਿਆ ਹੋਇਆ, ਉਹਨੇ ਹਦਾਇਤਾਂ ਜਾਰੀ ਕਰੀਆਂ ਨੇ ਸਮੇਂ ਦੀਆਂ ਸਰਕਾਰਾਂ ਨੂੰ ਵੀ ਜੇਕਰ ਸਮੇਂ ਦੀਆਂ ਸਰਕਾਰਾਂ ਕਿਸਾਨ ਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣਾ ਚਾਹੁੰਦੀਆਂ ਨੇ, ਤਾਂ ਜਿਹੜਾ ਦੋ ਏਕੜ ਦਾ ਕਿਸਾਨ ਹੈ ਉਹਨੂੰ ਮੁਕੰਮਲ ਬਿਜਾਈ ਦਾ ਖਰਚਾ ਜਿਹੜੀ ਸਰਕਾਰ ਸੂਬਾ ਸਰਕਾਰ ਦੇਵੇ। ਪੰਜ ਏਕੜ ਦੇ ਕਿਸਾਨ ਨੂੰ ਉਹ ਜਿਹੜੇ ਜ਼ਮੀਨ ਨੂੰ ਵਾਹਣ ਵਾਲੇ ਵਹੀਕਲ ਚਾਹੀਦੇ ਨੇ, ਕੁੱਲ ਪੰਜ ਹਜ਼ਾਰ ਦੇ ਵਿੱਚ ਮੁਹੱਈਆ ਕਰਾਵੇ ਉਹਨੂੰ, ਪੰਜ ਹਜ਼ਾਰ ਦੇ ਹਜ਼ਾਰ ਰੁਪਇਆ ਕਿੱਲਾ। ਪੰਜ ਏਕੜ ਤੋਂ ਲੈ ਕੇ ਪੰਦਰਾਂ ਏਕੜ ਤੱਕ ਦੇ ਕਿਸਾਨ ਨੂੰ ਮੰਨ ਲਓ ਪੰਦਰਾਂ ਹਜ਼ਾਰ ਰੁਪਇਆ ਉਹ ਤੋਂ ਲੈ ਕੇ ਉਹਦੀ ਫਸਲ ਹੈ ਜਿਹੜੀ ਸਰਕਾਰ ਬੀਜੇ। ਜੇ ਸਰਕਾਰ ਇਹ ਸਾਰਾ ਕੁਝ ਕਰਦੀ ਹੈ ਤਾਂ ਕਿਸਾਨਾਂ ਨੂੰ ਅੱਗ ਲਾਉਣ ਤੋਂ ਰੋਕ ਸਕਦੀ ਹੈ, ਨਹੀਂ ਸਰਕਾਰ ਬਿਲਕੁਲ ਇੰਟਰਫੇਅਰ ਨਹੀਂ ਇਹਨਾਂ 'ਚ ਕਰ ਸਕਦੀ।
ਆਵਾਜ਼ ਤਾਂ ਆ ਰਹੀ ਹੈ ਦੁਬਾਰੇ ਤੋਂ ਖਿੱਚ ਲੈ ਫੋਟੋ। ਆਵਾਜ਼ ਤਾਂ ਆ ਰਹੀ ਹੈ ਵਿੱਚ, ਥੋੜਾ ਉੱਤੇ ਫੋਟੋ ਫੇਰ ਖਿੱਚ ਲੈ।
ਜਦੋਂ ਭਰਾਵੋ ਮਹਿਮਦਪੁਰ ਮੰਡੀ ਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਧਰਨੇ ਲਾਏ ਨੇ, ਉਦੋਂ ਕਿਸਾਨ ਜਥੇਬੰਦੀਆਂ ਵੱਲੋਂ ਵੀ ਰਿਟ ਪਾਈ ਗਈ ਹੈ। ਉਦੋਂ ਹੀ ਸੁਪਰੀਮ ਕੋਰਟ ਬੋਲਦਾ ਵੀ ਪਰ ਏਕੜ ਪੱਚੀ ਸੌ ਰੁਪਈਆ ਦੇਵੇ ਕਿਸਾਨ ਨੂੰ ਸਰਕਾਰ, ਜੇ ਸਰਕਾਰ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣਾ ਚਾਹੁੰਦੀ ਹੈ। ਅੱਜ ਸੁਪਰੀਮ ਕੋਰਟ ਦੇ ਫੈਸਲੇ ਸਾਡੇ ਤੇ ਦਾਗੀ ਜਾਂਦੇ ਨੇ, ਸਾਨੂੰ ਸੁਣਾਈ ਜਾਂਦੇ ਨੇ। ਅੱਜ ਸਾਡੀਆਂ ਸਰਕਾਰਾਂ ਨੂੰ ਸੁਪਰੀਮ ਕੋਰਟ ਦੇ ਫੈਸਲੇ ਉਹ ਦਿਖ ਗਏ, ਪਰ ਸ਼ਾਇਦ ਦੋ ਹਜ਼ਾਰ ਅਠਾਰਾਂ ਅਠੂਰਾਂ ਦੇ ਲਗਭਗ ਆਪਾਂ ਮੋਰਚਾ ਲਾਇਆ ਸੀ ਮਹਿਮਦਪੁਰ ਦੀ ਮੰਡੀ ਦੇ ਵਿੱਚ ਕੈਪਟਨ ਦੀ ਸਰਕਾਰ ਵਕਤ। ਉਦੋਂ ਸੁਪਰੀਮ ਕੋਰਟ ਦਾ ਫੈਸਲਾ ਵੀ ਪੱਚੀ ਸੌ ਰੁਪਏ ਪਰ ਏਕੜ ਦੇਵੇ। ਹਾਲਾਂਕਿ ਆਪਣੀਆਂ ਜਥੇਬੰਦੀਆਂ ਮੰਗਦੀਆਂ ਰਹੇ ਨੇ ਵੀ ਕੁਆਟਰ ਦਾ ਦੋ ਸੌ ਰੁਪਏ ਦੇਵੇ ਜੇ ਸਰਕਾਰ ਰੋਕਣਾ ਚਾਹੁੰਦੀ ਹੈ, ਪਰ ਭਰਾਵੋ ਪੱਚੀ ਸੌ ਰੁਪਈਆ ਦੇਣ ਨੂੰ ਤਿਆਰ ਨਹੀਂ। ਸਾਡੀਆਂ ਫਸਲਾਂ ਦਾ ਜਿਹੜਾ ਪ੍ਰਬੰਧ ਕਰਨਾ ਇਹਨਾਂ ਨੇ, ਜਿਵੇਂ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਹ ਲਾਗੂ ਕਰਨੀ ਕਰਨ ਨੂੰ ਤਿਆਰ ਨਹੀਂ। ਨਾਦਰਸ਼ਾਹੀ ਫਰਮਾਨ ਸਾਡੇ ਤੇ ਦਾਗੀ ਜਾਂਦੇ ਨੇ। ਜੇ ਨਾਦਰਸ਼ਾਹੀ ਫਰਮਾਨ ਭਰਾਵੋ ਅਸੀਂ ਸੁਣਨੇ ਨੇ ਜਾਂ ਇਹਨਾਂ ਤੋਂ ਡਰ ਕੇ ਘਰਾਂ ਦੇ ਵਿੱਚ ਬੈਠਣੇ, ਫੇਰ ਤਾਂ ਸਰਕਾਰ ਆਪਦੀ ਮਨਮਰਜ਼ੀ ਸਾਡੇ ਤੇ ਕਰੂਗੀ। ਜੇ ਭਰਾਵੋ ਇਹਨਾਂ ਨੂੰ ਟੱਕਰਨਾ ਕੰਧ ਵਾਂਗੂ ਆਏ ਅੱਗੇ ਹੋ ਗਏ, ਮਨਜੀਤ ਧਨੇਰ ਨੂੰ ਉਮਰ ਕੈਦ ਸੁਣਾਈ ਸੀ, ਉਮਰ ਕੈਦ ਦੀ ਸਜ਼ਾ। ਪੂਰੇ ਪੰਜਾਬ ਦੇ ਲੋਕ ਉਹਨਾਂ ਦੇ ਚਰਚਾ ਕਰਦੇ ਤੇ ਵੀ ਯਾਰ ਜਿਹੜਾ ਸੁਪਰੀਮ ਕੋਰਟ ਦਾ ਜੱਜ ਸਜ਼ਾ ਸੁਣਾ ਦੂਗਾ ਉਹ ਬਦਲੀ ਨਹੀਂ ਜਾ ਸਕਦੀ। ਸੁਪਰੀਮ ਕੋਰਟ ਦਾ ਜੱਜ ਸਜ਼ਾ ਸੁਣਾ ਕੇ ਕਲਮ ਤੋੜ ਦਿੰਦਾ। ਆਪਾਂ ਕਹਿੰਦੇ ਵੀ ਜਿਹੜੇ ਕੋਰਟ ਨੇ, ਸਰਕਾਰਾਂ ਨੇ, ਇਹ ਲੋਕਾਂ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ, ਸੁਖਾਲਾ ਬਣਾਉਣ ਵਾਸਤੇ, ਉਹਦੇ ਵਾਸਤੇ ਬਣਾਏ ਨੇ, ਨਾ ਕਿ ਲੋਕਾਂ ਦਾ ਘਾਣ ਕਰਨ ਵਾਸਤੇ। ਉਦੋਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਚੈਲੰਜ ਕਰਕੇ ਭਰਾਵੋ ਤੁਹਾਡੀ ਲੋਕ ਤਾਕਤ ਨੇ ਮਨਜੀਤ ਧਨੇਰ ਦੀ ਸਜ਼ਾ ਰੱਦ ਕਰਾਈ ਹੈ। ਸੁਪਰੀਮ ਕੋਰਟ ਦੇ ਫੈਸਲੇ ਨੂੰ ਚੈਲੰਜ ਕਰਿਆ। ਅੱਜ ਉਗਰਾਹਾਂ ਜਥੇਬੰਦੀ ਕੋਲੇ ਉਹ ਜੱਜ ਆਉਂਦੇ ਨੇ, ਵੱਡੇ ਜੱਜ, ਜਿਹੜੇ ਕਹਿੰਦੇ ਨੇ ਵੀ ਅਸੀਂ ਬੰਨੇ ਹੋਏ ਆ ਸਰਕਾਰਾਂ ਦੇ, ਆਹ ਕੁਝ ਅਸੀਂ ਕਰ ਨਹੀਂ ਸਕਦੇ, ਪ੍ਰਧਾਨ ਜੀ ਤੁਸੀਂ ਕਰ ਦਿਓ। ਵੱਡੇ ਵੱਡੇ ਐਸਪੀ, ਡੀਐਸਪੀ, ਉਹ ਕਹਿੰਦੇ ਪ੍ਰਧਾਨ ਜੀ ਆਹ ਕੰਮ ਕਰ ਦਿਓ, ਤੁਸੀਂ ਕਰ ਦਿਓ। ਗੇਟ ਪਾ ਕੇ ਬੰਦੇ ਭੇਜਦੇ ਨੇ ਵੀ ਆਹ ਜਥੇਬੰਦੀ ਵਾਲੇ ਕਰਨਗੇ। ਊਂ ਭਰਾਵੋ ਇਹ ਕਹਿਣਾ ਹੋਵੇ, ਅੰਦਰੋਂ ਪਤਾ ਸਭ ਨੂੰ ਵੀ ਸਰਕਾਰਾਂ ਕਰਨ ਕੀ ਜਾ ਰਹੀਆਂ ਨੇ, ਕਿਉਂਕਿ ਆਪਾਂ ਜਦੋਂ ਵੀ ਆਹ ਧੂਏ ਦਾ ਪ੍ਰਦੂਸ਼ਣ ਦਿੱਲੀ ਨੂੰ ਹੋਣ ਲੱਗਿਆ, ਆਹ ਜਿਹੜਾ ਬਿਆਨ ਹੈ ਆਹ ਵੀ ਅਸੀਂ ਤੁਹਾਨੂੰ ਸਭ ਨੂੰ ਦੇਵਾਂਗੇ, ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਵੀ ਦੇਵਾਂਗੇ ਤੁਹਾਨੂੰ, ਕਿਉਂਕਿ ਜਦੋਂ ਕੋਈ ਅਫਸਰ ਆਵੇ ਅਸੀਂ ਉਹਦੇ ਅੱਗੇ ਕਰ ਸਕੀਏ ਵੀ ਸਾਡਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆਹ ਕਹਿੰਦਾ ਭਾਈ ਆਹ ਜਿਹੜਾ ਸੁਧੀਰ ਅਗਰਵਾਲ ਹੈ ਗ੍ਰੀਨ ਟ੍ਰਿਬਿਊਨਲ ਨੈਸ਼ਨਲ ਦਾ, ਆਹ ਅਖਬਾਰ ਦੇ ਵਿੱਚ ਉਹਦੀ ਖਬਰ ਲੱਗੀ ਆ, ਤੁਸੀਂ ਪੜ੍ਹ ਲਓ। ਆਹ ਤਾਂ ਉਹ ਕਹੀ ਜਾਂਦਾ, ਤੁਸੀਂ ਕਿਹੜੇ ਕਾਨੂੰਨ ਨੂੰ ਲੈ ਕੇ ਸਾਨੂੰ ਰੋਕਣਾ ਹੋ? ਇਹ ਜਿਹੜੀਆਂ ਕਾਪੀਆਂ ਨੇ ਸਾਡੇ ਕੋਲੇ ਹੋਣ, ਉਦੋਂ ਕਈ ਵਾਰ ਜਥੇਬੰਦੀ ਵਾਲੇ ਸਾਡਾ ਪ੍ਰੋਗਰਾਮ ਹੋਵੇ, ਤੁਸੀਂ ਪਿੰਡਾਂ ਦੇ ਵਿੱਚ ਹੋਵੋ, ਉਦੋਂ ਆਹ ਜਿਹੜੀ ਦਲੀਲ ਹੈ ਉਹਨੇ ਮੂਹਰੇ ਕਰ ਦਿਓ ਅਫਸਰਾਂ ਦੇ। ਅਫਸਰ ਇਹ ਗੱਲ ਨੂੰ ਸਮਝਦੇ ਨੇ ਭਰਾਵੋ, ਕਿਉਂਕਿ ਸਾਡੇ ਪਿੰਡਾਂ ਚੋਂ, ਸਾਡੇ ਪਰਿਵਾਰਾਂ ਚੋਂ ਨੇ ਸਾਰੇ। ਹੁਣ ਇਹ ਦਲੀਲ ਦੇ ਨਾਲ ਤਾਂ ਭਰਾਵੋ ਆਪਾਂ ਨੇ ਉਹਨਾਂ ਨੂੰ ਰੋਕਣਾ। ਮੈਂ ਤੋਂ ਗੱਲ ਵਿਸਰ ਗਈ ਜਿਹੜੀ ਮੈਂ ਗੱਲ ਕਰ ਰਿਹਾ ਸੀ ਪਹਿਲਾਂ, ਕਿਹੜੀ ਕਰ ਰਿਹਾ ਸੀ ਤੂੰ?
ਵੀ ਰੋਕਣੇ ਨੇ ਆਪਾਂ ਨੂੰ ਪਰਚੇ ਦੇ ਪਰਚੇ ਦੇਵਾਂਗੇ।
ਰੋਕਣੇ ਨੇ ਉਹਦੇ ਵਾਸਤੇ ਵੀ ਆਹ ਦੇਖਿਆ ਕਿ ਉਹ ਕਰੋ।
ਚਲੋ ਇਹ ਤਾਂ ਆਪਣੇ ਕੋਲੇ ਇੱਕ ਤਰ੍ਹਾਂ ਦੀ ਦਲੀਲ ਹੈ, ਮੰਨ ਲਓ ਸਰਕਾਰ ਨੂੰ ਦਿਖਾਉਣ ਦੀ ਵੀ ਜਿਹੜੀਆਂ ਸਰਕਾਰਾਂ ਨੇ ਵੋਟਾਂ ਤੋਂ ਪਹਿਲਾਂ, ਆ ਇੱਕ ਸਾਲ ਦਾ ਸਮਾਂ ਰਹਿ ਗਿਆ ਹੁਣ, ਹੁਣ ਆਪ ਸਰਕਾਰ ਦੇ ਚਾਰ ਸਾਲ ਅਕਾਲੀ ਦਲ ਕਾਂਗਰਸੀ ਜੋ ਲੰਘੇ ਨਾ, ਲੰਘੇ ਨਾ, ਹੱਥ ਖੜੇ ਕਰਕੇ ਸਬੂਤ ਦਿਓ ਵੀ ਲੰਘੇ ਉਵੇਂ ਕਰਿਆ ਤਾਂ ਨਹੀਂ ਆਪਣਾ ਕੱਖ।
ਉਹ ਜਿੰਦਾ ਮੁਰਦਾਬਾਦ ਬੋਲਦਾ ਹੈਗਾ ਨਾ, ਫਿਰ ਬੋਲ ਨਾਰਾ ਲੱਗੂਗਾ।
ਇੱਕ ਸਾਲ ਰਹਿ ਗਿਆ ਭਰਾਵੋ, ਕਿਉਂਕਿ ਜਿਹੜੇ ਸਾਡੇ ਲੋਕ ਨੇ, ਅਸੀਂ ਤੁਰਦਾ ਲਿਪਿਆ ਦੇਖਦੇ ਹਾਂ, ਤੁਰਤ ਦਾ।
ਜਥੇਬੰਦੀਆਂ ਉਦੋਂ ਤੋਂ ਹੀ ਕਹਿਣ ਲੱਗੀਆਂ ਨੇ ਵੀ ਭਰਾਵੋ, ਪਰਾਲੀ ਪਰੂਲੀ ਦਾ ਧੂੰਆਂ ਨਹੀਂ ਹੁੰਦਾ ਹੈਗਾ। ਸੁਧੀਰ ਅਗਰਵਾਲ ਬੋਲੀ ਜਾਂਦਾ, ਕਹਿੰਦਾ ਵੀ ਦਿੱਲੀ ਨੂੰ ਜਾਣ ਤੋਂ ਪਹਿਲਾਂ ਤਿੰਨ ਹਿੱਸੇ ਨੇ ਜਿਹੜਾ ਹਰਿਆਣਾ ਘੇਰ ਲੈਂਦਾ, ਕੁਝ ਹਿੱਸਾ ਯੂਪੀ ਦੇ ਨਾਲ ਲੱਗਦਾ ਹੈ, ਕੁਝ ਤਕੋਨਾ ਦਾ ਹਿੱਸਾ ਰਾਜਸਥਾਨ ਦੇ ਨਾਲ ਲੱਗ ਜਾਂਦਾ ਹੈ। ਨਾ ਤਾਂ ਸਾਡੇ ਧੂਏ ਤੋਂ ਕਦੇ ਰਾਜਸਥਾਨ ਵਾਲਿਆਂ ਨੂੰ ਪੀੜ ਹੋਈ ਹੈ, ਨਾ ਹਰਿਆਣੇ ਵਾਲਿਆਂ ਨੂੰ ਪੀੜ ਹੋਈ ਹੈ, ਨਾ ਭਰਾਵੋ ਹੋਈ ਹੈ ਯੂਪੀ ਵਾਲਿਆਂ ਨੂੰ। ਹੁਣ ਜੇ ਕਹਦੇ ਵੀ ਹਵਾ ਵੀ ਪੂਰਾ ਪੱਛਮ ਚੱਲਦੀ ਹੁੰਦੀ ਹੈ, ਜੇ ਕਈ ਵਾਰ ਇਧਰੋਂ ਪੁਰਾ ਚੱਲਵੇ ਫਿਰ ਤਾਂ ਪਾਕਿਸਤਾਨ ਕਣੀ ਜਾਊਗਾ ਨਾ। ਨਾ ਹੀ ਇਹ ਆਵਾਜ਼ ਕਦੇ ਪੰਜਾਬ ਦੇ ਵਿੱਚੋਂ ਆਈ ਹੈ, ਪਾਕਿਸਤਾਨ ਵਾਲੇ ਪੰਜਾਬ ਚੋਂ, ਵੀ ਸਾਨੂੰ ਪੰਜਾਬ ਦੇ ਧੂਹੇ ਨਾਲ ਜਿਹੜੀ ਦਿੱਕਤ ਆ ਉਹ ਹੋ ਰਹੀ ਹੈ। ਦਿੱਲੀ ਚੀਕਾਂ ਮਾਰੀ ਜਾਂਦੀ ਹੈ ਭਰਾਵੋ ਵੀ ਪੰਜਾਬ ਦਾ ਧੂੰਆਂ ਸਾਨੂੰ ਤੰਗ ਕਰ ਰਿਹਾ। ਆਪਾਂ ਕਿਹਾ ਸੀ ਭਰਾਵੋ, ਧੂਏ ਤਾਂ ਇਹਦੀ ਕੋਈ ਪ੍ਰੋਬਲਮ ਨਹੀਂ, ਆਪਾਂ ਦੇਸ਼ ਦੇ ਲੋਕਾਂ ਦਾ ਢਿੱਡ ਭਰ ਰਹੇ ਹਾਂ, ਅਸੀਂ ਉਹ ਚੀਜ਼ ਪੈਦਾ ਕਰ ਰਹੇ ਹਾਂ ਜਿਹੜੀ ਦੀ ਸਾਨੂੰ ਲੋੜ ਨਹੀਂ। ਚੌਲ ਭਰਾਵੋ ਅਸੀਂ ਖਾਂਦੇ ਨਹੀਂ ਹੈਗੇ, ਸਾਡੀ ਖੁਰਾਕ ਨਹੀਂ। ਅਸੀਂ ਦੇਸ਼ ਦੇ ਅਨਾਜ ਕੂਲ ਦੇ ਵਿੱਚ ਹਿੱਸਾ ਪਾ ਰਹੇ ਹਾਂ। ਜਿਹੜੀ ਚੀਜ਼ ਲੋਕਾਂ ਦਾ ਢਿੱਡ।